ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਇੱਕ ਦੂਜਾ ਸੂਆ ਸੂਈ ਸਵਾਈ ਵੈੜ ਆ 10-11 ਦਿਨਾਂ ਦੀ, ਤੇ ਇੱਕ ਚੰਗਾ ਤੋਹਫਾ ਵੀਰੇ ਸੂਣ ਵਾਲੀ ਆ, ਇਹਦੀ ਵੀ ਕਰਾਵਾਂਗੇ ਗੱਲਬਾਤ, ਕੀ ਗੱਲ ਆ ਗਈ, ਕੀ ਰੇਟ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆ ਜਾਓ ਬਾਪੂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਓਕੇ ਜੀ, ਨੰਬਰ ਬੋਲਿਓ ਜੀ।
ਨੰਬਰ ਜੀ 90232 21241।
ਹਾਂ, ਦੁਬਾਰਾ ਫੇਰ ਰਿਪੀਟ ਕਰ ਦਿਓ ਜੀ।
90232 21241।
ਓਕੇ, ਤੇ ਬਾਪੂ ਪਿੰਡ ਆਪਣਾ ਕੋਠਾ ਗੁਰੂ ਕਾ ਆ ਗਿਆ ਨਾ, ਤਹਿਸੀਲ
ਪਿੰਡ ਕੋਠਾ ਗੁਰੂ ਹੈ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਨੇੜੇ ਤੇੜੇ ਦੇ ਪਿੰਡ ਆਪਣੇ ਜਲਾਲ ਨੇੜੇ ਰਹਿ ਗਏ।
ਬਸ ਜਲਾਲ ਆ ਗਿਆ, ਮਲੂਕਾ ਆ ਗਿਆ, ਭਗਤ ਆ ਗਿਆ।
ਓਕੇ ਜੀ, ਜਲਾਲ ਰੋਡ ਤੇ ਘਰ ਆਪਣਾ।
ਜਲਾਲ ਰੋਡ ਤੇ ਘਰ ਹੈ, ਪਿੰਡ ਕੋਠਾ ਗੁਰੂ।
ਓਕੇ, ਪਿੰਡ ਕੋਠਾ ਗੁਰੂ ਕਾ। ਜਿਹੜੀ ਬਾਪੂ ਆਪਾਂ ਪਹਿਲੇ ਨੰਬਰ ਤੇ ਤੇਰੀ ਬੈੜ ਦੇਖੀ ਜਾਂਦੇ ਆ, ਕੀ ਡਿਟੇਲ ਹੈ ਜੀ ਇਹਦੀ?
ਹਾਂਜੀ, ਇਹਦਾ ਜੀ ਦੂਜਾ ਸੂਆ ਤੇ ਦੂਜਾ ਆਪਣਾ ਦੁੱਧ ਚੰਗਾ ਦਿੱਤਾ ਇਹਨਾਂ ਨੇ।
ਓਕੇ, ਇਹ ਆਪਣੇ ਘਰ ਦੀ ਹੈਗੀ, ਪਿਛਲਾ ਸੂਆ ਚੋਇਆ ਵਾ।
ਹਾਂ, ਘਰ ਦੀ ਹੈ। ਹਾਂ, ਪਿਛਲਾ ਸੂਆ ਆਪਾਂ ਆਪ ਚੋਇਆ, ਪਿੱਛੇ 26 ਲੀਟਰ ਦੁੱਧ ਚੋਇਆ ਆਪਾਂ ਸੂਆ ਦੂਜਾ।
ਪਿਛਲੀ ਵਾਰ ਕਿੰਨਾ ਇਹਨੇ ਦੁੱਧ ਦਿੱਤਾ ਜੀ? 26 ਲੀਟਰ, ਸੂਆ ਦੂਜਾ ਆ ਗਿਆ। ਕੱਦ ਕਾਠ ਦੀ ਕੋਈ ਕਮੀ ਨਹੀਂ।
ਹਾਂ, ਠੀਕ ਹੈ।
ਤੇ ਆਹ ਦੇਖੋ ਵੀਰੇ, ਮੈਂ ਤੁਹਾਨੂੰ ਥਣ ਇਹਦੇ ਕਰਾਉਣਾ ਚੈੱਕ, ਦੇਖੇ ਹੀ ਬਣਦੇ ਆ ਥਣ ਤਾਂ, ਚਾਰੇ ਥਣ ਨਿਖੜਵੇਂ ਪੀੜ੍ਹੀ ਦੇ ਪਾਵਿਆਂ ਵਰਗੇ ਆ, ਤੇ ਫੇਸ ਫੂਸ ਪੂਰਾ ਚੰਗਾ। ਖੋਲੋ ਬਾਪੂ ਨੂੰ ਤੋਰ ਕੇ ਦਿਖਾ ਦਈਏ। ਆਹ ਦੇਖੋ ਜੀ, ਫੇਸ ਦੇਖੋ, ਗਰਮੀ ਹੁਣ ਪੂਰੀ ਗਰਮੀ ਆ ਵੀਰੇ, ਆਰਾਮ ਨਾਲ ਖੜੀ ਹੈ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ, ਨਜ਼ਾਰੇ ਨਾਲ ਖੜੀ ਹੈ ਪੂਰੇ ਨਾਲ। ਲੈ ਚੱਲੋ। ਆਹ ਦੇਖੋ ਜੀ, ਵੱਡੇ ਕੱਦ ਕਾਠ ਦੀ ਆ, ਤੇ ਦੁੱਧ ਵੀ ਬਾਈ ਨੇ ਜਿੰਨਾ ਦੱਸਿਆ ਬਾਕਾ ਦੇ ਦੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਹਿਣ ਦੀ ਗੱਲ ਹੈਗੀ। ਆਹ ਦੇਖੋ ਜੀ, ਕਰੋ ਚੈੱਕ, ਤੇ ਕੱਦ ਕਾਠ ਬਹੁਤ ਜ਼ਿਆਦਾ ਹੈਗਾ, ਪੂਰੀ ਚੰਗੀ। ਐਚ ਐਫ ਨਾਲ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਆ ਗਿਆ, ਮੋੜ ਲਿਓ ਜੀ। ਆਹ ਦੇਖੋ ਜੀ, ਕਰੋ ਚੈੱਕ, ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਆ। ਦੱਬੀ ਫਿਰਦੀ ਆ, ਇੰਨਾ ਜ਼ੋਰ ਆ ਬਾਪੂ ਦੇ ਪੈਰ ਨਹੀਂ ਲੱਗਣ ਦਿੰਦੀ। ਆਹ ਦੇਖੋ ਜੀ, ਪੂਰੀ ਇੱਕ ਨੰਬਰ ਵੈੜ ਹੈਗੀ, ਤੇ ਚੰਗੀ ਫੇਸ ਕੁਆਲਿਟੀ ਆ, ਤੇ ਬਰੀਕ ਪਿੰਡੇ ਦੀ ਆ ਪੂਰੀ। ਦੂਜੀ ਸਾਈਡ ਦੇ ਵੀ ਥਣ ਮੈਂ ਤੁਹਾਨੂੰ ਚੈੱਕ ਕਰਾਉਣਾ। ਆਹ ਦੇਖੋ ਜੀ, ਮਿਲਕ ਵੇਨ ਦੇਖੋ, ਪੂਰੀ ਸਟਰੋਂਗ ਮਿਲਕ ਵੇਨ ਆਉਂਦੀ ਆ, ਤੇ ਮੂਹਰੋਂ ਵੀ ਫੁੱਟ ਵਾਂਗੂ ਹਵਾਨਾ ਗਾਂਹ ਨੂੰ ਪਿਆ, ਗੁੱਠਾਂ ਗੱਠਾਂ ਪੂਰੀਆਂ ਵਧੀਆ, ਤੇ ਪਿਛਲੇ ਪਾਸਿਓਂ ਵੀ।
ਨਾੜ ਨੂੜ ਬਹੁਤ
ਬਾਪੂ ਦਿਨ ਕਿੰਨੇ ਲੈ ਜੂਗੀ
ਦਿਨ ਇਹ ਹਫਤਾ ਲੈ ਜੀ।
ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ?
ਦੁੱਧ ਵੇਖੋ ਆਪਣੇ ਜਿਹੜਾ 26 ਦਾ ਆਪਣਾ ਚੋਆ ਦਾ, ਗਾਂਹ ਵਾਲੇ ਦੀ ਸੇਵਾ ਦਾ, ਜਿੰਨਾ ਮਰਜ਼ੀ ਲੈ ਲੇ।
26 ਦਾ ਦੇਊਗੀ।
ਹਾਂ, 26 ਦਾ ਆਰਾਮ ਨਾਲ ਦਿਓ।
ਤੇ ਡਿਮਾਂਡ ਇਹਦੀ ਜਾਇਜ਼ ਕੀ ਹੈਗੀ?
ਦੁਬਾਰਾ ਜੀ ਅੱਜ ਆਪਣਾ 85,000 ਰੁਪਈਆ।
ਤੇ ਮਾਨਤਾਨ ਤਾਂ ਹੋਊ ਨਾ ਮੌਕੇ ਤੇ।
ਹਾਂ, ਮਾਨਤਾਨ ਕਰਦਾ।
ਵੀਰੇ ਡਿਮਾਂਡ ਇਹਦੀ 85,000 ਆ ਗਈ। ਦੁਬਾਰਾ ਫੇਰ ਚੈੱਕ ਕਰ ਲਓ, ਦੁੱਧ ਵਾਕਈ ਦੇ ਦੂ, ਬਾਪੂ ਦੇ ਕਹਿਣ ਦੀ ਗੱਲ ਨਹੀਂ ਹੈਗੀ। 26 ਕਿਲੋ ਤੁਸੀਂ ਮੰਨ ਕੇ ਲੈ ਜਾਓ, ਦੁੱਧ ਵੱਧ ਹੀ ਦੇਊਗੀ। ਤੇ ਪਿਛਲੇ ਪਾਸੇ ਮੈਂ ਤੁਹਾਨੂੰ ਲੇਵਾ ਲੂਵਾ, ਸੀਲ ਠੰਡੀ ਫੁੱਲ ਆ ਬਾਪੂ, ਫੇਰ ਹੱਥ ਉੱਥੇ ਦਿਖਾਇਓ ਫੇਰ।
ਹਾਂ, ਫੁੱਲ, ਜਿਵੇਂ ਜਿਵੇਂ ਮਰਜ਼ੀ ਹੱਥ ਮਰ ਚਲਾ ਤੇ ਇਹਨਾਂ ਨੂੰ ਕਿੰਨੇ ਵਿਚਾਰੀ ਦੇ ਲੈ।
ਆਹ ਦੇਖੋ ਜੀ, ਸਮਾਈ ਪੂਰੀ ਫੁੱਲ ਹੋਈ ਪਿਆ ਬਾਪੂ ਉਹਨਾਂ ਦੀ।
ਹਾਂ, ਸਮਾਈ ਤਾਂ ਫਿਰ ਸਮਾਈ ਨਹੀਂ ਪਸ਼ੂ ਬਣਦਾ।
ਆਹ ਦੇਖੋ ਵੀਰੇ, ਤਾਂ ਤੋਂ ਦੇਖੋ, ਸਿੱਧੀ ਸਟਰੇਟ ਢੂਈ ਆ ਜਮਾ ਸਿੱਧੀ, ਤੇ ਪੂਰੀ ਰੀੜ੍ਹ ਦੀ ਹੱਡੀ ਦੀ ਪੂਰੀ ਮਜ਼ਬੂਤ ਆ ਗਈ।
ਹਜੇ ਢਿੱਲ ਢੁੱਲ ਬਹੁਤ ਪਈ ਆ, ਹਜੇ ਤਾਂ 7 ਦਿਨ ਲਊ।
ਆਹ ਦੂਜੀ ਸਾਈਡ ਤੋਂ ਦੇਖ ਲਓ। ਤੇ ਬਾਈ ਤੋਂ ਆਪਾਂ ਡਿਮਾਂਡ ਤੁਹਾਨੂੰ ਪੁੱਛ ਕੇ ਦੱਸਤੀ, ਹੁਣ ਆਪਾਂ 2 ਨੰਬਰ ਬਾਰੇ ਗੱਲ ਕਰਦੇ ਹਾਂ। ਆਜੋ ਜੀ, ਇਹਦੀ ਕੀ ਡਿਟੇਲ ਆ ਬਾਪੂ ਜੀ?
ਇਹਦੀ ਡਿਟੇਲ ਦਾ ਦੂਜੇ ਸੂਏ ਇਹ ਹੈ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਉਹਨੂੰ ਹੋ ਗਏ 10 12 ਹੋ ਗਏ ਹੋਣਗੇ ਮੈਂ।
ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਹੈਗਾ 10 11 ਕਿਲੋ।
ਤਾਂ ਵਧੂਗੀ, ਉਮੀਦ ਹੈਗੀ ਆ?
ਹਾਂ, ਉਮੀਦ ਤਾਂ ਵਧੂਗੀ, ਮਲੇ ਤੇ ਅੱਗੇ ਵਧੂਗਾ ਹੀ ਪਸ਼ੂ ਵਾਧਾ।
12-13 ਕਿਲੋ ਦਾ ਦੇ ਹੀ ਦੇਊਗੀ।
ਹਾਂ, 10 12 ਕਿਲੋ ਦਾ ਦੇਊਗੀ, ਆਰਾਮ ਨਾਲ ਦੇਊਗੀ।
ਓਕੇ, ਡਿਮਾਂਡ ਕੀ ਆ ਗਈ ਇਹਦੀ?
ਡਿਮਾਂਡ ਇਹਦਾ ਹੈਗਾ 55,000 ਰੁਪਏ।
55,000 ਰੁਪਏ।
ਹਾਂ ਹਾਂ, ਮਾਨਤਾਨ ਕਰਦਾ।
ਮਾਨਤਾਨ ਹੋ ਜੂ ਮੌਕੇ ਤੇ? ਕੱਢ ਲਓ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਆ ਦੇਖੋ ਜੀ, ਕਰੋ ਚੈੱਕ, ਥਣ ਲੇਵਾ ਕਰੋ ਚੈੱਕ। ਮਗਰ ਵੱਛੀ ਹੈਗੀ ਜਰਸੀ, ਇਹ ਵੀ HF ਨਾਲ ਜਰਸੀ ਦਾ ਥੋੜਾ ਜਿਹਾ ਕ੍ਰਾਸ ਆ।
ਮਗਰ ਬੱਚੀ ਆ ਜੀ
ਕੱਦ ਕਾਠ ਇਹਦਾ ਵੀ ਠੀਕ ਆ, ਕੋਈ ਨਾ ਬਾਹਲਾ ਵੱਡਾ ਨਾ ਬਾਹਲਾ ਛੋਟਾ, ਪੂਰੀ ਚੰਗੀ ਵਹਿੜ ਆ। ਲੈ ਚੱਲੋ ਜੀ ਸਿੱਧੀ। ਆ ਵੇਖੋ, ਤੋਰ ਲਓ। ਘਰ ਦੁੱਧ ਪੀਣ ਨੂੰ ਫੈਟ ਵੀ ਚੰਗੀ ਆਊਗੀ, ਮੱਝ ਨਾਲ ਦੁੱਧ ਪੂਰਾ ਵਧੀਆ ਦਾ ਕੰਪੇਅਰ ਕਰੂਗਾ, ਤੇ ਪੂਰੀ ਚੰਗੀ ਵਹਿੜ ਹੈਗੀ। ਬਾਈ ਨਾਲ ਕਰ ਲਿਓ ਸੰਪਰਕ। ਆਹ ਦੇਖੋ, ਸੂਆ ਦੂਜਾ ਆ ਗਿਆ ਤੇ ਫੇਸ ਕੁਆਲਿਟੀ ਪੂਰੀ ਚੰਗੀ। ਆਹ ਦੇਖੋ ਜੀ, ਨਾੜਾਂ ਨੂੜਾਂ ਪੂਰੀਆਂ ਵਧੀਆ ਲੇਵੇ ਤੇ, ਬੱਚੇ ਦਾ ਕਰਦੀ ਹੈ ਜੀ ਥੋੜਾ ਜਿਹਾ, ਚਲੋ ਚੱਲਣ ਦਿਓ ਕੋਈ ਨਹੀਂ। ਆਹ ਦੇਖੋ ਜੀ, ਇੱਕ ਨੰਬਰ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ, ਗਰਮੀ ਨਾ ਦੇ ਬਰਾਬਰ ਮੰਨੂ। ਆਹ ਵੇਖੋ ਜੀ, ਵੇਖ ਸਕਦੇ ਹੋ। ਵੱਛੀ ਕਰਾ ਦਿੰਦਾ ਮੈਂ ਤੁਹਾਨੂੰ ਚੈੱਕ, ਮੁੱਲ ਬਾਈ ਤੋਂ ਪੁੱਛ ਕੇ ਦੱਸਤਾ। ਆਹ ਦੇਖੋ, ਥਣ ਲੇਵਾ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਉਣਾ ਇਹਦਾ। ਆਹ ਧਾਰਾ ਮਾਰ ਦਿਓ ਬਾਪੂ ਜੀ ਮੜ ਕੇ, ਪਤਾ ਲੱਗ ਜੂਗਾ।
ਠੰਡੀ ਸੀ ਲਾਈ ਵੀ ਕੋਈ ਐ ਨਹੀਂ ਜਿੰਦੇ ਵਿਚਾਰ ਨਹੀਂ।
ਆਹ ਦੇਖੋ ਜੀ, ਓਕੇ, ਦੂਜੇ ਚੋਂ ਮਾਰ ਦਿਓ। ਦੁੱਧ ਬਣਿਆ ਵਾ ਵੀਰੇ, ਹੁਣ ਤਾਂ ਤੁਸੀਂ ਪੀ ਲੈਣਾ ਲਿਜਾ ਕੇ। ਆਹ ਦੇਖੋ ਜੀ, ਮਾਰ ਕੇ ਮਾਰ ਦਿਓ, ਦੂਜਾ ਚੋਂ ਵੀ ਮਾਰ ਦਿਓ ਜੀ। ਆਹ ਦੇਖੋ, ਆਰਾਮ ਨਾਲ ਖੜੀ ਆ, ਹਜੇ ਤਾਂ ਪਸਮੀ ਨਹੀਂ, ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਕਾਹੇ ਦੀ ਲੋੜ ਨਹੀਂ।
ਨਾ ਇਹ ਤਾਂ ਬਹੁਤ ਠੰਡੀ ਤਾਂ ਪੂਰੀ ਧਾਰ ਪੂਰੀ ਪੋਲੀ ਲੰਬ।
ਆਹ ਦੇਖੋ ਜੀ, ਧਾਰ ਪੋਲੀ ਆ ਬਾਪੂ ਪੂਰੀ, ਤੇ ਡਿਮਾਂਡ ਇਹਦੀ ਆ ਗਈ 55,000।
ਹਾਂ, ਡਿਮਾਂਡ
ਓਕੇ, ਤੇ ਕਰ ਲਿਓ ਬਾਈ ਨਾਲ ਸੰਪਰਕ। ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਨੰਬਰ ਫੇਰ ਬੋਲ ਦਿਓ ਜੀ।
90 90 ਪਤਾ ਲੱਗਿਆ 90 232 21 244।
90 90 200। ਹਾਂ, ਓਕੇ ਜੀ, ਪਿੰਡ ਕੋਠਾ ਗੁਰੂ ਕਾ।
ਹਾਂ, ਪਿੰਡ ਕੋਠਾ ਗੁਰੂ ਕਾ, ਜਲਾਲ ਵਾਲਾ ਰੋਡ।
ਓਕੇ ਬਾਈ, ਦੋ ਵੈੜਾਂ ਸੀ ਬਾਈ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।